ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਦੀਪ ਰੰਧਾਵਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਡਿਲੀਟ ਵਾਲੇ ਬਟਨ ਤੇ ਚੁੱਕਦੇ ਸਭ ਦੇ। ਆ ਜਾਓ, ਆ ਜਾਓ। ਛੇ ਸੱਤ ਜਾਣੇ ਦੇਖਣ ਲੱਗ ਗਏ। ਜਦੋਂ 150 ਬੰਦਾ ਹੋ ਗਿਆ ਨਾ, ਉਦੋਂ ਉਠਾਉਣੇ ਆਪਾਂ ਕਰਦਾ। ਭੈਣ ਦਾ ਕੀ ਤੈਨੂੰ ਕਹਾਂ ਬੁਰਿਆ ਜਿਹਾ, ਕਿਉਂ ਸਾਡੀ ਬੇਇੱਜ਼ਤੀ ਕਰਾਉਣਾ ਜੱਟ ਕੌਮ ਦੀ ਤੇ ਪੰਜਾਬੀਆਂ ਦੀ? ਰੰਧਾਵਾ ਤੂੰ ਗੋਤ ਲਾਈ ਫਿਰਦਾ, ਰੰਧਾਵਾ, ਰੰਧਾਵੇ ਦਾ ਤੈਨੂੰ ਪੂਰਾ ਪਤਾ ਹੈ? ਕਿਉਂ ਬੇਇੱਜ਼ਤੀ ਕਰਾਉਣਾ? ਮੈਨੂੰ ਸਮਝ ਨਹੀਂ ਆਉਂਦੀ, ਤੇਰੇ ਪਿੰਡ ਦੇ ਆਂਢ ਗੁਆਂਢ ਦੇ ਉਹ ਤੈਨੂੰ ਕਿਉਂ ਨਹੀਂ ਕੋਈ ਰੋਕਦੇ ਜਾਂ ਕਿਉਂ ਨਹੀਂ ਕੁਛ ਕਹਿੰਦੇ? ਕਿਉਂ ਨਹੀਂ ਤੈਨੂੰ ਸ਼ਰਮ ਆਉਂਦੀ? ਤੂੰ ਇਹ ਕੀ ਕਰਦਾ? ਤੈਨੂੰ ਹਾਫ ਮੈਂਟਲ ਬੰਦਾ ਹੈ ਤੂੰ, ਤੈਨੂੰ ਐ ਨਹੀਂ ਸਮਝ ਆਉਂਦੀ ਮੈਂ ਕੀ ਆ, ਕੀ ਕਰੀ ਜਾਂਦਾ ਹੈ। ਤੇ ਆ ਉਹੋ ਜਿਹੇ ਮੇਰੇ ਸਾਲੇ ਉਹ ਆ ਕੁੱਤੇ ਜਿਹੜੇ ਤੈਨੂੰ ਪੰਪ ਦੇਈ ਜਾਂਦੇ ਆ, ਅਸੀਂ ਬਾਈ ਐਂ ਕਰਾਂਗੇ, ਅਸੀਂ ਧਮਕਾ ਕਰਾਂਗੇ। ਕਿਉਂ ਬੇਇੱਜ਼ਤੀ? ਸੋਸ਼ਲ ਮੀਡੀਆ ਦੀ ਦੁਰਵਰਤੋਂ।
ਬਾਈ ਚੀਮੇ ਆਏ।
ਸਾਲਿਆ ਚੱਲ ਚੀਮਾ ਤਾਂ ਜਿਹੋ ਜਿਹਾ ਹੈਗਾ ਦੀਂਹਦਾ, ਤੂੰ ਤਾਂ ਬੁਰਿਆ ਹੀ ਆ, ਮੋਟਰ ਮੋਟਰ ਕਰਦਾ ਰਹਿਣਾ, ਲੱਗਦਾ ਸਾਲਾ ਕੋਈ ਹੋਣਾ ਕਿੱਲਾ ਦੋ ਕਿੱਲੇ ਤੇਰੇ ਕੋਲੇ। ਤੂੰ ਤਾਂ ਜੱਟ ਆ ਯਾਰ, ਤੈਨੂੰ ਸਿਖਾਇਆ ਨਹੀਂ ਕਿਸੇ ਨੇ ਕੁਛ ਵੀ? ਕਿਉਂ ਗੰਦ ਪਾਇਆ ਤੂੰ?
ਸਤਿ ਸ੍ਰੀ ਅਕਾਲ ਦੋਸਤੋ।
ਉਹੋ ਜਿਹੇ ਉਹ ਆ ਯਾਰ, ਮੈਂ ਮੀਤ ਬਲਜੀਤ ਦੀ ਇੰਨੀ ਰਿਸਪੈਕਟ ਕਰਦਾ ਸੀ ਬੰਦਾ, ਬਹੁਤ ਵਧੀਆ ਬੰਦਾ ਉਹ। ਉਹ ਕੱਲ੍ਹ ਤੂੰ ਉਹਦੇ ਨਾਲ ਫਿਰਦਾ, ਮੈਂ ਇੱਥੇ ਦੇਖਿਆ, ਪਤਾ ਨਹੀਂ ਪਹਿਲਾਂ ਦੀ ਹੁਣ ਜਾਂ ਕਦੋਂ ਦੀ ਕੱਲ੍ਹ ਦੇਖਿਆ ਮੈਂ, ਉਹਦੇ ਕੋਲੇ ਫਿਰਦਾ ਤੂੰ।
ਮੈਂ ਬਾਈ ਮੀਤ ਬਲਜੀਤ ਕੋਲੇ, ਆਪਣੇ ਸਾਰੇ ਕੰਮ ਇਹੀ ਕਰੂਗਾ ਹੁਣ।
ਮੈਂ ਕੋਈ ਨਾ ਬਚਾਏ, ਮੈਨੂੰ ਮੀਤ ਕੋਲੇ ਜਾ ਕੇ ਆਉਣਾ ਪਵੇ, ਉਹਨੂੰ ਕਹਿਣਾ ਇਹਨੂੰ ਬੁਰੇ ਨੂੰ ਮੂੰਹ ਨਾ ਲਾਈਂ, ਕਿਉਂ ਤੁਸੀਂ ਗੰਦ ਪਾਇਆ ਚਮਲਾਏ ਇਹ? ਮੂੰਹ ਨਹੀਂ ਮੱਥਾ ਨਹੀਂ, ਤੂੰ ਕੋਈ ਕੰਮ ਕਰ ਲੈ, ਦਿਹਾੜੀ ਦੂੜੀ ਵਗ ਜਾਇਆ ਕਰ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਗਦੀਪ ਰੰਧਾਵਾ।
ਕਿੱਥੋਂ ਬਾਂਦਰਾਂ ਹੱਥ ਮੋਬਾਈਲ ਆਇਆ? ਕਿਉਂ ਸਾਡੀ ਬੇਇੱਜ਼ਤੀ ਕਰਾਉਣੇ ਹੋ ਸਾਰੇ? ਮੈਨੂੰ ਲੱਗਦਾ ਹੋਏਗਾ ਵੀ ਤੂੰ ਇੱਥੇ ਮੇਰੇ ਏਰੀਏ ਦਾ ਹੀ ਆ, ਜਿਹੜੇ ਹਿਸਾਬ ਨਾਲ ਤੇਰੀ ਬੋਲੀ ਬਾਲੀ ਜੀ ਆ। ਸ਼ਰਮ ਮੰਨ ਯਾਰ, ਮੈਨੂੰ ਐ ਨਹੀਂ ਪਤਾ ਵੀ ਪਤਾ ਨਹੀਂ ਤੇਰੇ ਪਿੰਡ ਦੇ ਤੈਨੂੰ ਕਿਉਂ ਨਹੀਂ ਇਕੱਠੇ ਹੋ ਕੇ ਕਹਿੰਦੇ ਯਾਰ ਵੀ ਤੂੰ ਕਿਉਂ ਟਿਕ ਜਾ, ਕਿਉਂ ਬੇਇੱਜ਼ਤੀ ਕਰਾਉਣਾ ਸਾਡੀ?
ਜਗਦੀਪ ਰੰਧਾਵਾ।
ਇਹ ਕੀ ਗੰਦ ਪਾ ਛੱਡਿਆ ਤੁਸੀਂ ਯਾਰ। ਚੀਮਾ ਤਾਂ ਚੱਲ ਕੋਈ ਨਾ, ਉਹ ਤਾਂ ਜਿਵੇਂ ਹੈਗਾ, ਜਿਹੜੇ ਹਿਸਾਬ ਨਾਲ ਤੂੰ ਮੋਟਰਾਂ ਮਾਟਰਾਂ ਇਹਦੇ ਫਿਰਦਾ, ਜੱਟਾਂ ਦਾ ਮੁੰਡਾ।